ਪਹਿਲਗਾਮ ਹਮਲੇ ਤੋਂ ਬਾਅਦ ਵੀ ਪਾਕਿਸਤਾਨ ਦੀ ਕਰਤੂਤ ਹੋ ਰਹੀ ਹੈ ਨੰਗੀ। ਪਾਕਿਸਤਾਨ ਕਰ ਰਿਹਾ ਹੈ ਵੱਡੇ ਵੱਡੇ ਹਮਲੇ ਤੇ ਕਰਤੂਤ ਦੇਖੋ, ਪਾਕਿਸਤਾਨ ਇੱਕ ਵਾਰੀ ਫੇਰ ਭਾਰਤ ਦੀ ਸਰਹੱਦ ਵੱਲ ਵੜਨ ਦੀ ਕੋਸ਼ਿਸ਼, ਤੀਸਰਾ ਵੱਡੀ ਕੋਸ਼ਿਸ਼ ਵਿੱਚ ਮਾਰਿਆ ਗਿਆ ਲਸ਼ਕਰ ਦਾ ਅੱਤਵਾਦੀ। ਤੇ ਹਾਂ, ਇਸੇ ਚੀਜ਼ ਨੂੰ ਲੈ ਕੇ ਪੂਰੀ ਦਿਨਚਰਿਆ ਕੀ ਰਹੀ ਤੇ ਕਿਵੇਂ ਦਾ ਰਿਹਾ ਅੱਜ ਦਾ ਮਾਹੌਲ ਪਹਿਲਗਾਮ ਹਮਲੇ ਤੋਂ ਬਾਅਦ, ਤੇ ਇਸ ਨੂੰ ਲੈ ਕੇ ਮੈਂ ਜਸਵਿੰਦਰਪਾਲ, ਚੈਨਲ shan punjabi ਤੁਹਾਡਾ ਸਵਾਗਤ ਹੈ। ਪਹਿਲਾਂ ਗੱਲ ਕਰਦੇ ਹਾਂ ਭਾਰਤੀ ਰਾਜਨੀਤੀ ਦੀ, ਜਿਸ ਨੂੰ ਲੈ ਕੇ ਹਜੇ ਵੀ ਪੂਰੀ ਤਰ੍ਹਾਂ ਚਾਰੋਂ ਪਾਸੇ ਅਫਰਾ ਤਫਰੀ ਤੇ ਦੁਖਾਂਤ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ। ਲੋਕਾਂ ਵਿੱਚ ਗੁੱਸਾ ਵੱਧਦਾ ਜਾ ਰਿਹਾ ਹੈ। ਵਿਰੋਧੀ ਧਿਰ ਦੇ ਨੇਤਾ ਸ਼੍ਰੀਨਗਰ ਪੁੱਜ ਗਏ ਨੇ। ਰਾਹੁਲ ਗਾਂਧੀ ਨੇ ਅੱਜ ਵਿਜ਼ਿਟ ਕੀਤਾ, ਉੱਥੇ ਲੋਕਾਂ ਨਾਲ ਗੱਲਬਾਤ ਕੀਤੀ, ਉੱਥੇ ਲੋਕਾਂ ਦਾ ਦੁੱਖ ਵੰਡਾਇਆ ਤੇ ਨਾਲ ਨਾਲ ਇਹ ਜਿਹੇ ਹਮਲਿਆਂ ਬਾਰੇ ਲੋਕਾਂ ਨੂੰ ਸੁਚੇਤ ਰਹਿਣ ਦੀ ਵੀ ਗੱਲ ਕੀਤੀ। ਪਰੰਤੂ ਨਾਲ ਨਾਲ ਰਾਹੁਲ ਗਾਂਧੀ ਭਾਰਤ ਸਰਕਾਰ ਤੇ ਵੀ ਇਸ਼ਾਰਾ ਕਰਦੇ ਨਜ਼ਰ ਆਏ। ਉਹਨਾਂ ਨੇ ਸਵਾਲ ਪੁੱਛੇ ਨੇ ਕਿ ਜਿਹੜੀਆਂ ਕਮਜ਼ੋਰੀਆਂ ਰਹੀਆਂ ਨੇ ਸੁਰੱਖਿਆ ਵਿੱਚ, ਕਿੱਥੇ ਸੁਰੱਖਿਆ ਵਿੱਚ ਕਮੀ ਰਹੀ, ਇਹ ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਨੂੰ ਪੁੱਛਿਆ। ਕੇਂਦਰ ਸਰਕਾਰ ਨੇ ਭਾਵੇਂ ਇਸ ਮੁੱਦੇ ਤੇ ਕਾਫੀ ਵੱਡੇ ਵੱਡੇ ਸਟੈਪ ਚੱਕੇ ਨੇ, ਜਿਸ ਨੂੰ ਲੈ ਕੇ ਆਪਾਂ ਗੱਲ ਕਰਦੇ ਹਾਂ ਕਿ ਸਰਹੱਦਾਂ ਸੀਲ ਕਰ ਦਿੱਤੀਆਂ, ਵੀਜ਼ੇ ਲੋਕਾਂ ਦੇ ਰੱਦ ਕਰ ਦਿੱਤੇ ਤੇ ਆਪਣਾ ਰਾਜਦੂਤ ਵਾਪਸ ਬੁਲਾਉਣ ਤੇ ਉਹਨਾਂ ਦਾ ਰਾਜਦੂਤ ਵਾਪਸ ਕਰਨ ਤੇ ਨਾਲ ਨਾਲ ਹੋਰ ਵੀਜ਼ਾ ਆਫਿਸ ਵੀ ਇੱਕ ਦੂਜੇ ਦੇ ਬੰਦ ਕਰਕੇ ਆਪਣੇ ਆਪਣੇ ਜਿਹੜੇ ਭਾਰਤੀ ਨੇ ਉਹਨਾਂ ਨੂੰ ਇੱਧਰ ਬੁਲਾਉਣ ਦੀ ਗੱਲ ਕੀਤੀ ਹੈ ਤੇ ਪਾਕਿਸਤਾਨੀ ਨੂੰ ਉੱਧਰ ਜਾਣ ਦੀ ਗੱਲ ਦੇ ਦਿੱਤੀ, ਜਿਸ ਲਈ ਸਿਰਫ ਅਠਤਾਲੀ ਘੰਟੇ ਦਾ ਟਾਈਮ ਦੇ ਦਿੱਤਾ। ਤੇ ਵੱਡਾ ਪਾਣੀ ਦਾ ਸੰਕਟ ਪਾਕਿਸਤਾਨ ਨੂੰ ਪੈਦਾ ਕਰਕੇ ਭਾਰਤ ਨੇ ਇੱਕ ਵਾਰੀ ਇਹੋ ਜਿਹਾ ਹਮਲਾ ਕਰ ਦਿੱਤਾ ਜਿਸ ਨੂੰ ਲੈ ਕੇ ਪਾਕਿਸਤਾਨ ਸਰਕਾਰ ਬੁਖਲਾ ਗਈ ਹੈ। ਪਰਮਾਣੂ ਹਥਿਆਰਾਂ ਦੀ ਗੱਲ ਕਰਨ ਲੱਗਦੀ ਹੈ, ਪਰਮਾਣੂ ਨਿਰੀਖਣ ਦੀ ਗੱਲ ਕਰਨ ਲੱਗਦੀ ਹੈ ਤੇ ਆਰਮੀ ਨੂੰ ਵੀ ਸੁਨੇਹਾ ਦੇ ਦਿੱਤਾ ਗਿਆ ਕਿ ਬਾਰਡਰ ਤੇ ਵੱਧ ਤੋਂ ਵੱਧ ਫੋਰਸ ਲਗਾ ਦਿੱਤੀ ਜਾਵੇ। ਨਾਲ ਹੀ ਨਾਲ ਕਿਹਾ ਗਿਆ ਕਿ ਪਰਮਾਣੂ ਬੰਬ ਜਿੰਨੇ ਵੀ ਮਿਜ਼ਾਈਲਾਂ ਨੇ ਉਹਨਾਂ ਨੂੰ ਪੂਰਾ ਤਿਆਰ ਰੱਖਿਆ ਜਾਵੇ, ਜਾਣ ਕਿ ਪਾਕਿਸਤਾਨ ਵੱਲੋਂ ਇਹ ਧਮਕੀ ਵੀ ਦਿੱਤੀ ਗਈ ਹੈ ਭਾਰਤ ਨੂੰ। ਪਰ ਭਾਰਤ ਨੂੰ ਤੇ ਹਮਲੇ ਤੋਂ ਬਾਅਦ ਪਾਕਿਸਤਾਨ ਵੱਲੋਂ ਕੋਈ ਇਹੋ ਜਿਹੀ ਪ੍ਰਤੀਕਿਰਿਆ ਨਹੀਂ ਕੀਤੀ ਗਈ ਸੀ ਜਿਸ ਵਿੱਚ ਭਾਰਤ ਨਾਲ ਕਿਤੇ ਦੁੱਖ ਸਾਂਝਾ ਕੀਤਾ ਜਾਂਦਾ। ਅਕਸਰ ਭਾਰਤ ਵੱਲੋਂ ਹਮੇਸ਼ਾ ਹੀ ਦੁੱਖ ਸਾਂਝਾ ਕੀਤਾ ਜਾਂਦਾ ਹੈ ਪਾਕਿਸਤਾਨ ਜਦੋਂ ਵੀ ਕੋਈ ਵੱਡੀ ਘਟਨਾ ਵਾਪਰਦੀ ਹੈ। ਕੁਝ ਸਮੇਂ ਪਹਿਲਾਂ ਜਦੋਂ ਸਕੂਲ ਤੇ ਟੈਰਰਿਜ਼ਮ ਅਟੈਕ ਹੋਇਆ ਸੀ, ਪੂਰੇ ਭਾਰਤ ਨੇ ਪਾਕਿਸਤਾਨ ਨਾਲ ਸਾਥ ਦੇਣ ਦੀ ਗੱਲ ਕੀਤੀ ਸੀ, ਪਰੰਤੂ ਅੱਜ ਉਲਟ ਉਹੀ ਪਾਕਿਸਤਾਨ ਭਾਰਤ ਨੂੰ ਅੱਖਾਂ ਦਿਖਾਉਣ ਲੱਗ ਗਿਆ।
ਤੇ ਨਾਲ ਨਾਲ ਅੱਖਾਂ ਦਿਖਾਉਣ ਦਾ ਤਜਰਬਾ ਰਾਤ ਦੇਖਿਆ ਗਿਆ ਕਿ ਸਰਹੱਦ ਤੇ ਪੂਰੀ ਤਰ੍ਹਾਂ ਤਣਾਅ ਦੇਖਣ ਨੂੰ ਮਿਲ ਗਿਆ। ਪਾਕਿਸਤਾਨ ਵੱਲੋਂ ਗੋਲੀਬਾਰੀ ਵੀ ਕੀਤੀ ਗਈ। ਸਾਰੀ ਰਾਤ ਭਾਰਤ ਦੇ ਫੌਜ ਜਵਾਨ, ਬਹਾਦਰ ਜਵਾਨਾਂ ਨੇ ਡਟ ਕੇ ਮੁਕਾਬਲਾ ਕੀਤਾ ਤੇ ਗੋਲੀਬਾਰੀ ਦਾ ਜਵਾਬ ਵੀ ਦਿੱਤਾ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ, ਇਹਦੇ ਨਾਲ ਹੀ ਨਾਲ ਭਾਰਤੀ ਫੌਜੀਆਂ ਨੇ ਇੱਕ ਵੱਡਾ ਮਸਲਾ ਵੀ ਦਿਖਾਤਾ, ਪਾਕਿਸਤਾਨ ਨੂੰ ਦਿਖਾ ਦਿੱਤਾ, ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਸਹਿਣ ਨਹੀਂ ਕਰ ਦੇਵਾਂਗੇ। ਇੱਕ ਵਾਰੀ ਤੁਸੀਂ ਕਰਤਾ, ਪਰੰਤੂ ਉਹਦਾ ਜਵਾਬ ਲਸ਼ਕਰ ਦਾ ਟੌਪ ਦਾ ਅੱਤਵਾਦੀ ਜੰਗਲਾਂ ਬਾਂਦੀਪੁਰ ਵਿੱਚ ਢਹਿ ਢੇਰੀ ਕਰਤਾ। ਇੱਕ ਬਹੁਤ ਜ਼ਬਰਦਸਤ ਮੁਕਾਬਲੇ ਵਿੱਚ ਢਹਿ ਢੇਰੀ ਕੀਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ, ਉਹ ਅੱਤਵਾਦੀ ਲਸ਼ਕਰ ਦਾ ਬਹੁਤ ਵੱਡਾ ਨਾਮ ਸੀ, ਜਿਸ ਨੂੰ ਕਸ਼ਮੀਰ ਵਾਸਤੇ ਪਾਕਿਸਤਾਨ ਨੇ ਸਪੈਸ਼ਲ ਤਿਆਰ ਕੀਤਾ ਸੀ ਤੇ ਨਾਲ ਨਾਲ ਉਸ ਅੱਤਵਾਦੀ ਦੇ ਮਰ ਜਾਣ ਨਾਲ ਪਾਕਿਸਤਾਨ ਵਿੱਚ ਲਸ਼ਕਰ ਦੀ ਰੀੜ੍ਹ ਦੀ ਹੱਡੀ ਟੁੱਟੀ ਹੈ। ਇਹ ਦਾਅਵਾ ਭਾਰਤੀ ਫੌਜ ਨੇ ਕੀਤਾ। ਭਾਰਤੀ ਫੌਜ ਦੇ ਦਾਅਵੇ ਤੋਂ ਬਾਅਦ ਨਾਲ ਗੱਲ ਕਰਦੇ ਹਾਂ, ਜਿੱਥੇ ਅੜਤਾਲੀ ਘੰਟੇ ਦੇ ਅੰਦਰ ਅੰਦਰ ਪਾਕਿਸਤਾਨ ਨੂੰ ਭਾਰਤ ਛੱਡਣ ਦੀ ਗੱਲ ਕੀਤੀ ਗਈ ਹੈ, ਉਹਦੇ ਵਿੱਚ ਹੁਣ ਲੋਕ ਸਮੱਸਿਆ ਚ ਆ ਗਏ ਨੇ, ਕਿਉਂਕਿ ਅੜਤਾਲੀ ਘੰਟੇ ਪੂਰਾ ਟਾਈਮ ਨਹੀਂ ਹੁੰਦਾ, ਪਰੰਤੂ ਜਿਹੜੇ ਇੱਧਰ ਆਏ ਨੇ ਜਾਂ ਉੱਧਰ ਆਏ ਨੇ, ਇਹ ਪੁਲਿਸ ਨਾਲ ਲੋਕ ਜਿਹੜੇ ਸੁਰੱਖਿਆ ਦਲ ਨੇ ਬਾਰਡਰ ਤੇ, ਉਹਨਾਂ ਨਾਲ ਬਹਿਸ ਕਰਦੇ ਲੋਕ ਵੀ ਨਜ਼ਰ ਆਏ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਸ ਸਮੇਂ ਦੀ ਗੱਲ ਸਭ ਤੋਂ ਵੱਡੀ ਹੈ, ਲੋਕ ਕਹਿੰਦੇ ਨੇ ਕਿ ਸਾਡੇ ਰਿਸ਼ਤੇਦਾਰੀ ਉੱਧਰ ਹੈ, ਸਾਡਾ ਕਿਸੇ ਕੁੜੀ ਕੋਈ ਕੁੜੀ ਵਿਆਹੀ ਹੋਈ ਹੈ, ਕੋਈ ਉੱਧਰੋਂ ਕੁੜੀ ਇੱਧਰ ਵਿਆਹੀ ਹੋਈ ਹੈ, ਉਹਨਾਂ ਨੂੰ ਲੈ ਕੇ ਬੜਾ, ਕਿਉਂਕਿ ਬੱਚੇ ਕਈਆਂ ਦੇ ਉੱਧਰ ਨੇ, ਕਈਆਂ ਦੇ ਇੱਧਰ ਨੇ, ਉਹਨਾਂ ਨੂੰ ਉੱਧਰ ਪਾਕਿਸਤਾਨ ਵੱਲੋਂ ਵੀ ਇਹੀ ਕੀਤਾ ਜਾ ਰਿਹਾ। ਜਿਹੜੇ ਉੱਧਰ ਭਾਰਤੀ ਗਏ ਹੋਏ ਨੇ, ਆਪਣੇ ਰਿਸ਼ਤੇਦਾਰਾਂ ਕੋਲ ਗਏ ਹੋਏ ਨੇ, ਮੁਸਲਿਮ ਭਾਈਚਾਰੇ ਦੇ ਲੋਕ, ਉਹਨਾਂ ਨੂੰ ਵੀ ਜ਼ਬਰਦਸਤੀ ਸਰਹੱਦ ਵੱਲ ਭੇਜਿਆ ਜਾ ਰਿਹਾ ਹੈ। ਇੱਧਰ ਵੀਜ਼ਾ ਰੁਕਣ ਕਰਕੇ ਸਭ ਤੋਂ ਵੱਡੀ ਸਮੱਸਿਆ ਇਹ ਹੋ ਗਈ ਹੈ ਕਿ ਲੋਕ ਮੁਸ਼ਕਲ 'ਚ ਆ ਗਏ ਨੇ, ਵਪਾਰ ਠੱਪ ਹੋ ਗਿਆ। ਵਪਾਰ ਜਿਹੜਾ ਸਰਹੱਦ ਤੋਂ ਇੱਕ ਵਾਰੀ ਆਸ ਸੀ ਖੁੱਲੇਗਾ, ਖੁੱਲਣ ਦੇ ਅਸਾਰ ਸੀ, ਪਰ ਪਾਕਿਸਤਾਨ ਦੀ ਕਾਲੀ ਕਰਤੂਤ ਕਾਰਨ ਅੱਜ ਬਾਜ਼ਾਰ, ਸਰਹੱਦ ਸਭ ਕੁਝ ਡਾਊਨ ਹੋ ਗਿਆ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਹੁਲ ਗਾਂਧੀ ਦੇ ਦੌਰੇ ਤੋਂ ਬਾਅਦ ਕਈ ਹੋਰ ਲੀਡਰ ਵੀ ਜਾਣ ਨੂੰ ਤਿਆਰ ਨਜ਼ਰ ਆ ਰਹੇ ਨੇ। ਫਿਲਹਾਲ ਇੱਕ ਹੋਰ ਵੱਡੀ ਗੱਲ ਹੈ ਕਿ ਜਲ ਸਮਝੌਤਾ ਰੱਦ ਹੋਣ ਨਾਲ ਪਾਕਿਸਤਾਨ ਤਿਲਮਿਲਾ ਉੱਠਿਆ। ਪਾਕਿਸਤਾਨ ਦੇ ਵਜ਼ੀਰ ਆਜ਼ਮ ਨੇ ਇੱਕ ਬੈਠਕ ਬੁਲਾਈ ਹੈ। ਬੈਠਕ ਵਿੱਚ ਸ਼ਰੇਆਮ ਧਮਕੀਆਂ ਦਿੰਦੇ ਨਜ਼ਰ ਆਏ ਭਾਰਤ ਨੂੰ। ਉਹਨਾਂ ਨੇ ਮੀਟਿੰਗ ਵਿੱਚ ਜਿਹੜੀ ਬਾਜ਼ਾਰ ਦੀ ਮੀਟਿੰਗ ਕੀਤੀ ਹੈ, ਉਹਨੂੰ ਭਾਰਤ ਦਾ ਸਭ ਤੋਂ ਵੱਡਾ ਹਮਲਾ ਕਰਾਰ ਦਿੱਤਾ, ਜਦਕਿ ਭਾਰਤ ਪਹਿਲਾਂ ਵੀ ਅੱਤਵਾਦ ਜਿਹੜਾ ਸਰਹੱਦੋਂ ਪਾਰ ਪਾਕਿਸਤਾਨ ਵੱਲੋਂ ਅੱਤਵਾਦ ਭੇਜਿਆ ਜਾ ਰਿਹਾ ਸੀ, ਉਹਨੂੰ ਰੋਕਣ ਦੀ ਗੱਲ ਕਰ ਰਿਹਾ ਸੀ, ਉਸ ਤੇ ਵੀ ਇਹ ਐਕਸ਼ਨ ਤੋਂ ਬਾਅਦ ਹੁਣ ਪਾਕਿਸਤਾਨ ਦੀ ਖੇਤੀਬਾੜੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ, ਜਾਂ ਇਹ ਕਿਹਾ ਜਾ ਸਕਦਾ ਹੈ ਪਾਕਿਸਤਾਨ ਹੁਣ ਬੂੰਦ ਬੂੰਦ ਨੂੰ ਤਰਸ ਰਿਹਾ, ਪਰੰਤੂ ਨਸੀਹਤ ਨਹੀਂ ਲੈ ਰਿਹਾ, ਕਿਉਂਕਿ ਖੁਦ ਪਾਕਿਸਤਾਨ ਦੀ ਜਿਹੜੀ ਆਰਥਿਕ ਹਾਲਾਤ ਨੇ ਉਹ ਕਿਸੇ ਤੋਂ ਛੁਪੇ ਹੋਏ ਨਹੀਂ। ਪਰੰਤੂ ਫਿਰ ਵੀ ਪਾਕਿਸਤਾਨ ਵੱਲੋਂ ਅੱਤਵਾਦੀਆਂ ਦੇ ਇਹ ਜਿਹੇ ਹਮਲੇ ਜ਼ਰੂਰ ਕਿਤੇ ਨਾ ਕਿਤੇ ਸਵਾਲ ਖੜਾ ਕਰ ਰਹੇ ਨੇ। ਇਸ ਪੂਰੇ ਮਾਮਲੇ ਬਾਰੇ ਤੁਸੀਂ ਕੀ ਕਹਿੰਦੇ ਹੋ? ਆਪਣੇ ਕਮੈਂਟ ਚੈਨਲ shan punjabi media ਦੇ ਕਮੈਂਟ ਬਾਕਸ ਵਿੱਚ ਭੇਜ ਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਤੁਹਾਡੀ ਰਾਏ ਬਹੁਤ ਕੀਮਤੀ ਹੈ। ਫਿਲਹਾਲ ਹਾਲਾਤ ਜੋ ਬਣਦੇ ਨਜ਼ਰ ਆ ਰਹੇ ਨੇ, ਉਹ ਇੱਕ ਯੁੱਧ ਵੱਲ ਵੀ ਨਜ਼ਰ ਆ ਰਹੇ ਨੇ, ਕਿਉਂਕਿ ਦੋਨਾਂ ਪਾਸੇ ਜਿਵੇਂ ਬੀਤੀ ਰਾਤ ਗੋਲੀ ਚੱਲੀ ਹੈ, ਉਸੇ ਤਰ੍ਹਾਂ ਇਹ ਹੋ ਸਕਦਾ ਹੈ ਕਿ ਇੱਕ ਯੁੱਧ ਵੀ ਹੋ ਸਕਦਾ ਜਿਹਦੀ ਸੰਭਾਵਨਾ ਜਤਾਈ ਜਾ ਚੁੱਕੀ ਹੈ। ਤੇ ਦੇਖਦੇ ਹਾਂ ਅਗਲੇ ਪਲਾਂ ਵਿੱਚ ਕੀ ਹੁੰਦਾ। ਤਦ ਤੱਕ ਤੁਸੀਂ ਦੇਖਦੇ ਰਹੋ ਚੈਨਲ shan punjabi, ਮਾਨ ਪੰਜਾਬ ਦਾ। ਧੰਨਵਾਦ।